ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਜੀ ਦਾ ਜਦੋਂ ਵਿਆਹ ਹੋਇਆ, ਪਿਆਰੀ ਸਾਧ ਸੰਗਤ ਜੀ, ਆਨੰਦ ਕਾਰਜ ਹੋਏ। ਸੋ ਪਿਆਰੀ ਸਾਧ ਸੰਗਤ ਜੀ, ਇਹ ਭਾਗ ਦੂਜਾ ਵਾ, ਪਿਆਰੀ ਸਾਧ ਸੰਗਤ ਜੀ। ਸੋ ਪਿਆਰੀ ਸਾਧ ਸੰਗਤ ਜੀ, ਜਿਵੇਂ ਜਿਵੇਂ ਤੁਸੀਂ ਪਿਆਰ ਕਰੋਗੇ, ਦਾਸ ਉਵੇਂ ਉਵੇਂ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਭਾਗ ਪਾਈ ਜਾਵੇਗਾ। ਸੋ ਪਿਆਰੀ ਸਾਧ ਸੰਗਤ ਜੀ, ਸੋਢੀ ਬਾਬਾ ਵਡਭਾਗ ਸਿੰਘ ਜੀ ਦੀ ਛੋਟੀ ਭੈਣ ਬੀਬੀ ਭਾਨੀ ਤਕਰੀਬਨ 10-11 ਸਾਲ ਦੀ ਉਮਰ ਵਿੱਚ ਹੋਈ ਤਾਂ ਉਸ ਸਮੇਂ ਸਰਦਾਰ ਫਤਿਹ ਸਿੰਘ ਦਾ ਵਿਆਹ ਹੋ ਚੁੱਕਾ ਸੀ। ਸੋਢੀ ਪਰਿਵਾਰ ਵਿੱਚ ਵੀ ਅਕਸਰ ਵਿਆਹ ਬਾਰੇ ਵਿਚਾਰਾਂ ਹੁੰਦੀਆਂ ਰਹਿੰਦੀਆਂ ਸਨ। ਵਿਚਾਰ ਗੋਸ਼ਟੀ ਨੂੰ ਧਿਆਨ ਵਿੱਚ ਰੱਖ ਕੇ ਪਰਿਵਾਰ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਬੀਬੀ ਭਾਨੀ ਦੇ ਮਨ ਵਿੱਚੋਂ ਹੀ ਇਹ ਚਾਅ ਜਾਗ ਪਿਆ ਕਿ ਉਸ ਦਾ ਭਰਾ ਵੀ ਸ਼ਾਦੀ ਕਰਵਾ ਲਵੇ, ਤਾਂ ਜੋ ਭਰਜਾਈ ਦੇ ਘਰ ਆਉਣ ਨਾਲ ਖੁਸ਼ੀਆਂ ਖੇੜਿਆਂ ਵਿੱਚ ਵਾਧਾ ਹੋ ਜਾਏ। ਸੋ ਪਿਆਰੀ ਸਾਧ ਸੰਗਤ ਜੀ, ਸੋਢੀ ਪਰਿਵਾਰ ਨੇ ਸਰਦਾਰ ਵਡਭਾਗ ਸਿੰਘ ਜੀ ਦੇ ਵਿਆਹ ਬਾਰੇ ਵਿਚਾਰ ਵਟਾਂਦਰਾ ਕਰਨ ਦੀ ਸਾਰੀ ਜ਼ਿੰਮੇਵਾਰੀ ਬੀਬੀ ਭਾਨੀ ਜੀ ਨੂੰ ਸੌਂਪ ਦਿੱਤੀ ਗਈ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਬਾਬਾ ਵਡਭਾਗ ਸਿੰਘ ਜੀ ਭੈਣ ਦਾ ਪ੍ਰਤੀ ਪਿਆਰ, ਮਾਣ ਸਤਿਕਾਰ ਅਤੀ ਅੰਤ ਸੀ।
ਅਖੀਰ ਨੂੰ ਇੱਕ ਦਿਨ ਬੀਬੀ ਭਾਨੀ ਨੇ ਸਰਦਾਰ ਫਤਿਹ ਸਿੰਘ ਨੂੰ ਕਹਿ ਹੀ ਦਿੱਤਾ ਕਿ ਜਿਵੇਂ ਆਪ ਨੇ ਵਿਆਹ ਕਰਵਾ ਕੇ ਘਰ ਵਿੱਚ ਖੁਸ਼ੀਆਂ ਭਰਿਆ ਮਾਹੌਲ ਪੈਦਾ ਕੀਤਾ ਹੈ, ਉਸੇ ਹੀ ਤਰ੍ਹਾਂ ਹੁਣ ਮੇਰੇ ਵੱਡੇ ਵੀਰ ਨੂੰ ਵੀ ਸਮੇਂ ਸਿਰ ਵਿਆਹ ਕਰਵਾ ਲੈਣਾ ਚਾਹੀਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਕੋਈ ਸਮਝ ਨਹੀਂ ਆ ਰਹੀ ਸੀ ਕਿ ਉਹ ਵਿਆਹ ਬਾਰੇ ਕੋਈ ਠੋਸ ਹੁੰਗਾਰਾ ਕਿਉਂ ਨਹੀਂ ਭਰ ਰਿਹਾ। ਸੋ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਬੀਬੀ ਭਾਨੀ ਦੇ ਪਿਆਰ ਨਿਮਰਤਾ ਨੂੰ ਧਿਆਨ ਵਿੱਚ ਰੱਖ ਕੇ ਹਾਂ ਨਾਲ ਹਾਂ ਮਿਲਾ ਹੀ ਦਿੱਤੀ। ਤਾਂ ਉਸ ਸਮੇਂ ਸੋਢੀ ਪਰਿਵਾਰ ਨੂੰ ਇੱਕ ਬਹੁਤ ਵੱਡਾ ਦਿਲਾਸਾ ਮਿਲ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਇੰਨੇ ਚਿਰ ਨੂੰ ਇੱਕ ਅਜਿਹਾ ਖੁਸ਼ੀ ਭਰਿਆ ਸਮਾਂ ਆ ਗਿਆ ਕਿ ਪਿੰਡ ਜੰਡਿਆਲਾ ਦੀ ਬੀਬੀ ਰਾਧਾ ਪੁੱਤਰੀ ਨਰੈਣ ਦਾਸ ਦੇ ਪਰਿਵਾਰ ਵਿੱਚੋਂ ਰਿਸ਼ਤਾ ਆ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਦੋਹਾਂ ਪਰਿਵਾਰਾਂ ਵਿੱਚ ਰਿਸ਼ਤੇ ਬਾਰੇ ਵਿਚਾਰ ਵਟਾਂਦਰਾ ਹੋਇਆ। ਉਸ ਸਮੇਂ ਸਹੁਰਾ ਪਰਿਵਾਰ ਸਹਿਜਧਾਰੀ ਸਿੱਖ ਸੀ। ਸਹਿਜਧਾਰੀ ਮਤ ਨੂੰ ਬੜੀ ਗੰਭੀਰਤਾ ਨਾਲ ਲੈਂਦੇ ਹੋਏ ਇਹ ਰਾਏ ਦੇ ਕੇ ਇੱਛਾ ਜ਼ਾਹਰ ਕੀਤੀ ਕਿ ਵਿਆਹ ਪੂਰਨ ਗੁਰਮਰਿਆਦਾ ਅਨੁਸਾਰ ਹੋਣਾ ਚਾਹੀਦਾ ਹੈ। ਬਹੁਤ ਸਮੇਂ ਤੋਂ ਅਸੀਂ ਗੁਰੂ ਘਰ ਤੋਂ ਬਾਹਰ ਰਹਿ ਕੇ ਰੂਹਾਨੀਅਤ ਸੰਤਾਪ ਹੰਢਾਇਆ ਹੈ। ਹੁਣ ਦਸ਼ਮੇਸ਼ ਪਿਤਾ ਜੀ ਦੀ ਅਪਾਰ ਕਿਰਪਾ ਹੋਣ ਕਰਕੇ ਅੰਮ੍ਰਿਤ ਦੀ ਅਣਮੁੱਲੀ ਦਾਤ ਪ੍ਰਾਪਤ ਹੋਈ ਹੈ। ਗੁਰੂ ਪੰਥ ਵਿੱਚ ਇੱਕ ਨਿਮਾਣੇ ਸਿੱਖ ਨੂੰ ਪੰਥਕ ਮਾਣ ਸਤਿਕਾਰ ਮਿਲਿਆ ਹੈ। ਇਸ ਲਈ ਇਹ ਬਹੁਤ ਜ਼ਰੂਰੀ ਹੋਵੇਗਾ ਕਿ ਜਿਸ ਵੀ ਲੜਕੀ ਨੇ ਮੇਰੀ ਧਰਮ ਸੁਪਤਨੀ ਜੀਵਨ ਸਾਥੀ ਬਣਨਾ ਹੈ, ਉਸ ਨੂੰ ਖੰਡੇ ਬਾਟੇ ਦੀ ਪਾਹੁਲ ਜ਼ਰੂਰੀ ਹੈ। ਇਹਨਾਂ ਵਿਚਾਰਾਂ ਨਾਲ ਦੋਹਾਂ ਪਰਿਵਾਰਾਂ ਦੀ ਸਹਿਮਤੀ ਬਣ ਗਈ। ਸੋਢੀ ਬਾਬਾ ਵਡਭਾਗ ਸਿੰਘ ਦਾ ਗੁਰਮਤਿ ਅਨੁਸਾਰ ਆਨੰਦ ਕਾਰਜ ਹੋਇਆ।
ਸਮਾਜਿਕ ਰੀਤੀ ਰਿਵਾਜਾਂ ਤੋਂ ਪਿੱਛੋਂ ਹਟ ਕੇ 1733 ਈਸਵੀ 23 ਸਾਲ ਦੀ ਉਮਰ ਵਿੱਚ ਆਪਣਾ ਗ੍ਰਹਿਸਥੀ ਜੀਵਨ ਸ਼ੁਰੂ ਕਰ ਲਿਆ। ਬਾਬਾ ਵਡਭਾਗ ਸਿੰਘ ਦੇ ਗੁਰਮਰਿਆਦਾ ਅਨੁਸਾਰ ਹੋਏ ਆਨੰਦ ਕਾਰਜ ਤੋਂ ਪ੍ਰੇਰਨਾ ਲੈ ਕੇ ਵਿਆਹ ਸਮੇਂ ਹੋ ਰਹੇ ਸਮਾਜਿਕ ਰੀਤੀ ਰਿਵਾਜਾਂ ਨੂੰ ਵਧਾਵਾ ਦੇਣ ਤੋਂ ਬਚਣ ਲਈ ਸੇਧ ਲੈਣੀ ਚਾਹੀਦੀ ਹੈ। ਬਾਬਾ ਵਡਭਾਗ ਸਿੰਘ ਦੀ ਸੰਤਾਨ ਬਾਰੇ ਭਾਵੇਂ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਵੀਰੋ ਨਾਮ ਦੀ ਇੱਕ ਸਪੁੱਤਰੀ ਸੀ, ਪਰੰਤੂ ਇਤਿਹਾਸਕ ਸਰੋਤਾਂ ਅਨੁਸਾਰ ਇਤਿਹਾਸ ਦੀ ਰਚਨਾ ਕਰਨ ਸਮੇਂ ਕੋਈ ਅਜਿਹੇ ਤੱਥ ਨਹੀਂ ਮਿਲ ਰਹੇ। ਉਸ ਲਈ ਇਸ ਵਿਸ਼ੇ ਦੀ ਤਹਿ ਤੱਕ ਜਾਣ ਲਈ ਯੋਗ ਉਪਰਾਲੇ ਜਾਰੀ ਰੱਖਣ ਦੀ ਲੋੜ ਹੈ। ਸੋ ਪਿਆਰੀ ਸਾਧ ਸੰਗਤ ਜੀ, ਪੰਥਕ ਵਿਛੋੜੇ ਦੀ ਜਾਣਕਾਰੀ। ਸੋ ਪਿਆਰੀ ਸਾਧ ਸੰਗਤ ਜੀ, ਸਿੱਖ ਕੌਮ ਵਿੱਚ ਮੁਗਲ ਰਾਜ ਦਾ ਜ਼ੁਲਮ ਅਤਿਆਚਾਰ ਬਹੁਤ ਜ਼ੋਰਾਂ 'ਤੇ ਸੀ। ਮਾਤਾ ਗੁਜਰੀ ਦੇ ਭਤੀਜੇ ਭਾਈ ਲਾਲ ਚੰਦ ਖੱਤਰੀ ਨੂੰ ਗ੍ਰਿਫਤਾਰ ਕਰਕੇ ਸ਼ਹੀਦ ਕਰ ਦਿੱਤਾ ਗਿਆ। ਉਸ ਸਮੇਂ ਬੇਟਾ ਕਰਮ ਸਿੰਘ ਅੰਮ੍ਰਿਤ ਛਕ ਕੇ ਸਿੰਘ ਸੱਜ ਕੇ ਗਿਆ ਸੀ। ਸਰਦਾਰ ਨਵਾਬ ਕਪੂਰ ਸਿੰਘ ਦੇ ਜਥੇ ਵਿੱਚ ਸ਼ਾਮਲ ਹੋ ਕੇ ਸਿੰਘ ਸੰਘਰਸ਼ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਸੀ। ਸਰਦਾਰ ਫਤਿਹ ਸਿੰਘ ਅਤੇ ਜਥੇਦਾਰ ਕਰਮ ਸਿੰਘ ਦੀ ਪ੍ਰੇਰਨਾ ਨਾਲ ਸੋਢੀ ਪਰਿਵਾਰ ਵਿੱਚੋਂ ਸਰਦਾਰ ਬਾਬਾ ਵਡਭਾਗ ਸਿੰਘ ਨੂੰ ਜੁਝਾਰ ਸਿੰਘ ਜਥੇਬੰਦੀ ਦਾ ਮੁਖੀ ਬਣਾਇਆ ਗਿਆ। ਸਰਦਾਰ ਵਡਭਾਗ ਸਿੰਘ, ਸਰਦਾਰ ਫਤਿਹ ਸਿੰਘ ਉਮਰ ਵਿੱਚ ਤਕਰੀਬਨ ਹਾਣੀ ਸਨ ਅਤੇ ਵਿਚਾਰ ਵੀ ਇੱਕ ਸਮਾਨ ਸਨ। ਬਾਬਾ ਵਡਭਾਗ ਸਿੰਘ ਦੀ ਜਵਾਨੀ ਦੀ ਚੜ੍ਹਤ ਦੌਰਾਨ ਹੀ ਜਥੇਦਾਰ ਕਰਮ ਸਿੰਘ ਸਰਦਾਰ ਫਤਿਹ ਸਿੰਘ ਨਾਲ ਮਿਲਾਪ ਹੋ ਗਿਆ ਸੀ।
ਹੌਲੀ-ਹੌਲੀ ਸਾਂਝ ਗੂੜ੍ਹੀ ਹੁੰਦੀ ਗਈ। ਧੀਰਮੱਲ ਦੇ ਸਮੇਂ ਤੋਂ ਲੈ ਕੇ ਸੋਢੀ ਪਰਿਵਾਰ ਗੁਰੂ ਘਰ ਤੋਂ ਬਾਹਰ ਰਿਹਾ। ਪੰਥ ਨਾਲ ਕੋਈ ਮੇਲ ਮਿਲਾਪ ਨਹੀਂ ਸੀ। ਜਥੇਦਾਰ ਕਰਮ ਸਿੰਘ ਸਰਦਾਰ ਫਤਿਹ ਸਿੰਘ ਪਾਸੋਂ ਇੱਕ ਦਿਨ ਪਤਾ ਲੱਗ ਹੀ ਗਿਆ ਕਿ ਸੋਢੀ ਪਰਿਵਾਰ ਪੰਥ ਵਿੱਚੋਂ ਛੇਕਿਆ ਗਿਆ ਸੀ, ਇਸ ਕਰਕੇ ਸਾਰਾ ਪਰਿਵਾਰ ਗੁਰੂ ਘਰ ਤੋਂ ਬਾਹਰ ਹੈ। ਪੰਥਕ ਵਿਛੋੜੇ ਨੂੰ ਨਾ ਸਹਿਣ ਕਰਦੇ ਹੋਏ ਬੜੇ ਚਿੰਤਕ ਹੋ ਗਏ ਤੇ ਪੰਥਕ ਘਾਟ ਨੂੰ ਪੂਰਾ ਕਰਨ ਲਈ ਦਿਨ ਰਾਤ ਉਤਾਵਲੇ ਰਹਿੰਦੇ। ਸੋ ਪਿਆਰੀ ਸਾਧ ਸੰਗਤ ਜੀ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ। ਸੋ ਪਿਆਰੀ ਸਾਧ ਸੰਗਤ ਜੀ, ਭਾਈ ਮਨੀ ਸਿੰਘ ਦੀ ਦੇਖ ਰੇਖ ਹੇਠ ਸਰਬੱਤ ਖਾਲਸੇ ਵੱਲੋਂ ਮਿਤੀ 13 ਅਪ੍ਰੈਲ 1721 ਈਸਵੀ ਨੂੰ ਵਿਸਾਖੀ ਵਾਲੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋਇਆ, ਜਿਸ ਵਿੱਚ ਭਾਈ ਮਨੀ ਸਿੰਘ ਤੋਂ ਇਲਾਵਾ ਬਾਬਾ ਦੀਪ ਸਿੰਘ, ਜਥੇਦਾਰ ਬਾਬਾ ਦਰਬਾਰਾ ਸਿੰਘ, ਬਾਬਾ ਵਿਨੋਦ ਜੀ, ਭਾਈ ਤਾਰਾ ਸਿੰਘ ਵਾ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਹੋਏ। ਅੰਮ੍ਰਿਤ ਛਕਣ ਸਮੇਂ ਬਾਬਾ ਵਡਭਾਗ ਸਿੰਘ ਦੀ ਉਮਰ ਕੇਵਲ 11 ਸਾਲ ਦੀ ਸੀ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਵਡਭਾਗ ਸਿੰਘ ਦੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਉਪਰੰਤ ਪੰਥਕ ਪਿਆਰ, ਸੇਵਾ, ਸਿਮਰਨ, ਪਰਉਪਕਾਰ ਭਾਵਨਾ ਨਾਲ ਸਿੱਖ ਇਤਿਹਾਸ ਵਿੱਚ ਇੱਕ ਨਵੇਂ ਮੋੜ ਦੀ ਸ਼ੁਰੂਆਤ ਹੋ ਗਈ। ਸ਼ੇਖੂਪੁਰ ਤੋਂ ਆਏ ਮੁੱਛ ਫੁੱਟ ਗੱਭਰੂ ਸਰਦਾਰ ਨਵਾਬ ਕਪੂਰ ਸਿੰਘ ਨੇ 24 ਸਾਲ ਦੀ ਉਮਰ ਵਿੱਚ ਖੰਡੇ ਬਾਟੇ ਦੀ ਪਾਹੁਲ ਪ੍ਰਾਪਤ ਕਰ ਲਈ। ਸਿੱਖ ਕੌਮ ਦੇ ਇਤਿਹਾਸਕ ਸਰੋਤਾਂ ਵਿੱਚੋਂ ਡਾਕਟਰ ਅਮਰਜੀਤ ਕੌਰ, ਗੁਰੂ ਪੰਥ ਵਿੱਚ ਵਾਪਸੀ, ਸਫ਼ਾ ਨੰਬਰ 63, ਗਿਆਨੀ ਭਜਨ ਸਿੰਘ, ਕਰਕ ਕਲੇਜੇ ਮਾਹੇ, ਸਫ਼ਾ ਨੰਬਰ 380 ਤੋਂ 382, ਸਰਦਾਰ ਰਣਜੀਤ ਸਿੰਘ ਕਰਤਾਰਪੁਰ ਕਰਤਾ ਵਸੇ, ਸਫ਼ਾ ਨੰਬਰ 33 ਦੇ ਅਨੁਸਾਰ ਸਰਦਾਰ ਨਵਾਬ ਕਪੂਰ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਗੁਰਬਖਸ਼ ਸਿੰਘ ਨੀਲ ਵੀ ਨਾਲ ਸਨ। ਸੋਢੀ ਪਰਿਵਾਰ ਪਾਸ ਮੁਸ਼ਕਲ ਦੀ ਘੜੀ ਵਿੱਚ ਜੁਝਾਰੂ ਸਿੰਘਾਂ ਦਾ ਰੈਣ ਵਸੇਬਾ ਬਣ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਵਿੱਚ ਵਾਪਸੀ। ਬਾਬਾ ਧੀਰਮੱਲ ਵੱਲੋਂ ਪੰਥਕ ਵਿਛੋੜੇ ਤੋਂ ਬਾਅਦ ਸੋਢੀ ਪਰਿਵਾਰ ਵਿੱਚੋਂ ਬਾਬਾ ਵਡਭਾਗ ਸਿੰਘ ਨੇ ਪੰਥਕ ਰਹਿਤ ਮਰਿਆਦਾ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮਿਤੀ 13/4/1721 ਵਿਸਾਖੀ ਵਾਲੇ ਦਿਨ ਤੇ ਪੰਜ ਪਿਆਰਿਆਂ ਦੇ ਸਨਮੁਖ ਹੋ ਕੇ ਦਸ਼ਮੇਸ਼ ਪਿਤਾ ਦੀ ਅਣਮੁੱਲੀ ਦਾਤ ਖੰਡੇ ਬਾਟੇ ਦੀ ਪਾਹੁਲ ਹਾਸਲ ਕਰ ਲਈ। ਗੁਰੂ ਘਰ ਵਿੱਚ ਵਾਪਸੀ ਕਰਕੇ ਪੀੜ੍ਹੀ ਦਰ ਪੀੜ੍ਹੀ ਪਏ ਪੰਥਕ ਵਿਵਾਦਾਂ ਨੂੰ ਖਤਮ ਕਰਨ ਦਾ ਮਾਣ ਹਾਸਲ ਕਰ ਲਿਆ। ਸੋ ਪਿਆਰੀ ਸਾਧ ਸੰਗਤ ਜੀ, ਕਰਤਾਰਪੁਰ ਕਰਤਾ ਵਸੇ ਦੇ ਅਨੁਸਾਰ ਉਸ ਸਮੇਂ ਸਿੱਖ ਜਥੇਬੰਦੀਆਂ ਦੇ ਮੁਖੀ ਸਰਦਾਰ ਨਵਾਬ ਕਪੂਰ ਸਿੰਘ, ਜਥੇਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਸਾਮ ਸਿੰਘ ਨਾਰਲੀ, ਬਾਬਾ ਦੀਪ ਸਿੰਘ ਪਾਹੋਵਿੰਡ, ਭਾਈ ਗੁਰਬਖਸ਼ ਸਿੰਘ ਲੀਲ, ਭਾਈ ਦਰਬਾਰਾ ਸਿੰਘ, ਬੁੱਢਾ ਸਿੰਘ, ਸਰਦਾਰ ਹਰੀ ਸਿੰਘ ਵੇਜਵੜ, ਸਰਦਾਰ ਗੁਲਾਬ ਸਿੰਘ ਡੇਰਾ ਬਾਬਾ ਨਾਨਕ, ਬਾਬਾ ਗੁਰਦਿਆਲ ਸਿੰਘ ਬਿਧੀ ਚੰਦੀਆਂ, ਸੁਰ ਸਿੰਘ ਆਦਿ। ਸਰਬੱਤ ਖਾਲਸੇ ਵੱਲੋਂ ਫੈਸਲਾ ਲਿਆ ਗਿਆ ਕਿ ਟੁੱਟੇ ਹੋਏ ਪਰਿਵਾਰ ਨੂੰ ਗੁਰੂ ਘਰ ਨਾਲ ਜੋੜਨਾ ਧਰਮ ਕਰਮ ਹੈ। ਸੋ ਪਿਆਰੀ ਸਾਧ ਸੰਗਤ ਜੀ, ਸੋਢੀ ਪਰਿਵਾਰ ਵੀ ਤਾਂ ਗੁਰੂ ਘਰ ਵਿੱਚੋਂ ਹੀ ਹੈ। ਖਾਲਸੇ ਵੱਲੋਂ ਪੂਰਨ ਮਾਣ ਸਤਿਕਾਰ ਦਿੱਤਾ ਗਿਆ। ਸਿੱਖ ਜਰਨੈਲਾਂ ਵੱਲੋਂ ਉਸ ਦਿਨ ਬਹੁਤ ਸ਼ੁਭ ਮੰਨਿਆ ਗਿਆ। ਬਾਬਾ ਵਡਭਾਗ ਸਿੰਘ ਵੱਲੋਂ ਕੀਤੀਆਂ ਗਈਆਂ ਪੰਥਕ ਸੇਵਾਵਾਂ ਵਿੱਚ ਯੋਗਦਾਨ ਬਾਰੇ ਕਈ ਇਤਿਹਾਸਕ ਸਰੋਤਾਂ ਵਿੱਚੋਂ ਗਿਆਨੀ ਗਿਆਨ ਸਿੰਘ ਤਵਾਰੀਖ ਗੁਰੂ ਖਾਲਸਾ ਭਾਗ ਦੂਜਾ, ਸਫਾ ਨੰਬਰ 174 ਤੋਂ 177 ਤੱਕ, ਗਿਆਨ ਅਮਰ ਸਿੰਘ ਸਿੱਖ ਇਤਿਹਾਸ ਸਫਾ ਨੰਬਰ 128 ਤੋਂ 131, ਗਿਆਨੀ ਭਜਨ ਸਿੰਘ ਅਸੀਂ ਦੂਣ ਸਵਾਏ ਹੋਏ ਸਫਾ ਨੰਬਰ 30 ਤੋਂ 48 ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਸਿੱਖਾਂ ਨੂੰ ਭਾਰੀ ਔਕੜਾਂ, ਮੁਸੀਬਤਾਂ, ਮਾੜੇ ਹਾਲਾਤਾਂ ਬਾਰੇ ਸੋਢੀ ਪਰਿਵਾਰ ਬਹੁਤ ਚੰਗੀ ਤਰ੍ਹਾਂ ਜਾਣੂ ਸੀ। ਭਾਵ ਕਿ ਗੁਰੂ ਘਰ ਦੇ ਵਿਛੋੜੇ ਦਾ ਦੁੱਖ ਬਹੁਤ ਮਹਿਸੂਸ ਕਰਦੇ ਸਨ। ਜਥੇਦਾਰ ਕਰਮ ਸਿੰਘ, ਸਰਦਾਰ ਫਤਿਹ ਸਿੰਘ, ਸਰਦਾਰ ਗੁਰਦਿਆਲ ਸਿੰਘ ਡੱਲੇਵਾਲੀਆ ਦੀ ਪ੍ਰੇਰਨਾ ਨਾਲ ਸੋਢੀ ਬਾਬਾ ਵਡਭਾਗ ਸਿੰਘ ਗੁਰੂ ਘਰ ਵਿੱਚ ਸ਼ਾਮਲ ਹੋ ਗਏ। ਸਮੇਂ-ਸਮੇਂ ਦੇ ਹਾਲਾਤਾਂ ਨਾਲ ਮੁਕਾਬਲਾ ਕਰਦੇ ਹੋਏ ਸਿੰਘ ਸੂਰਮੇ ਸੋਢੀ ਪਰਿਵਾਰ ਪਾਸ ਆਰਾਮ ਕਰਨਾ ਪਸੰਦ ਕਰਦੇ ਸਨ। ਇਹਨਾਂ ਦਾ ਘਰ ਇੱਕ ਲੁਕਣ ਰਾਹ ਵਜੋਂ ਮੰਨਿਆ ਗਿਆ ਸੀ। ਸੋਢੀ ਬਾਬਾ ਵਡਭਾਗ ਸਿੰਘ ਗੁਰੂ ਪੰਥ ਵਿੱਚ ਸ਼ਾਮਲ ਹੋ ਕੇ ਖਾਲਸਾ ਪੰਥ ਦੀ ਗੁਰੂ ਲਿਵ ਵਾਲੀ ਅਨਮੋਲ ਮਾਲਾ ਦੇ ਸੁੱਚੇ ਮੋਤੀ ਬਣ ਗਏ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਇੱਥੋਂ ਤੱਕ ਸਮਾਪਤੀ ਕਰਦੇ ਹਾਂ। ਅੱਗੇ ਫਿਰ ਆਪਾਂ ਤੀਜੇ ਭਾਗ ਦੇ ਵਿੱਚ ਅੱਗੇ ਚੱਲਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਦਾਸ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।